ਮੂਸੇ ਪਿੰਡ ਨੂੰ ਜਾਂਦੇ ਹੋਏ ਸਿੱਧੂ ਵੀਰੇ ਦੀ ਬਰਸੀ ਤੇ ਅੱਜ ਵੀਰਾ ਗੁਲਾਬ ਸਿੱਧੂ ਨਾਲ ਆ ਜੀ, ਤੇ ਬਰਸੀ ਤੇ ਜਾਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਾਰੇ ਠੀਕ ਠਾਕ ਹੋ? ਤੇ ਲਓ ਜੀ, ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ 29 ਮਈ ਦਾ ਦਿਨ ਆ ਤੇ ਇਹ ਦਿਨ ਅਸੀਂ ਤਾਂ ਕਦੇ ਵੀ ਨਹੀਂ ਭੁੱਲ ਸਕਦੇ 29 ਮਈ ਨੂੰ ਤਾਂ। ਅੱਜ ਦੇ ਦਿਨ ਸਿੱਧੂ ਵੀਰਾ, ਤੁਹਾਨੂੰ ਪਤਾ ਹੀ ਹੈ ਨਾ, ਇਸ ਦੁਨੀਆ ਤੋਂ ਰੁਖਸਤ ਹੋ ਗਏ ਸੀਗੇ। ਤੇ ਅੱਜ ਚੱਲੇ ਆ ਜੀ ਬਾਈ ਸਿੱਧੂ ਦੇ ਘਰੇ ਮੂਸੇ, ਤੁਹਾਨੂੰ ਪਤਾ ਬਰਸੀ ਦੇ ਭੋਗ ਪਾਏ ਜਾਣਗੇ ਅੱਜ। ਤੇ ਮੈਂ ਚੱਲ ਪਿਆ ਸੀ ਘਰੋਂ ਤੇ ਬਾਈ ਗੁਲਾਬ ਨੂੰ ਕੋਲੇ ਜਾ ਰਹੇ ਹਾਂ ਤੇ ਬਾਈ ਗੁਲਾਬ ਨੂੰ ਚੱਕ ਕੇ ਫਿਰ ਪਹੁੰਚਦੇ ਹਾਂ ਪਿੰਡ ਮੂਸੇ ਜੀ। ਤੇ ਯਾਰ ਸਾਡਾ ਤਾਂ ਕਦੇ ਜੀਅ ਨਹੀਂ ਕਰਦਾ, ਮਤਲਬ ਕਿ ਅਸੀਂ ਕਦੇ ਉੱਥੇ ਜਾ ਕੇ ਫੋਟੋਆਂ ਵੀਡੀਓ ਕਦੇ ਨਹੀਂ ਖਿੱਚੀਆਂ, ਨਾ ਗੁਲਾਬ ਬਾਈ ਨੇ ਨਾ ਮੈਂ, ਸਾਡੀ ਸਾਰੀ ਟੀਮ 'ਚ ਕੋਈ ਵੀ ਬੰਦਾ ਕੋਈ ਕਦੇ ਬਾਪੂ ਨਾਲ ਫੋਟੋਆਂ ਖਿੱਚ ਕੇ ਨਹੀਂ ਐਵੇਂ ਪਾਈਆਂ, ਜਾਂ ਮਾਤਾ ਨਾਲ ਜਾਂ ਛੋਟੇ ਸਿੱਧੂ ਨਾਲ ਕਦੇ ਨਹੀਂ ਫੋਟੋਆਂ ਖਿੱਚ ਕੇ ਪਾਈਆਂ ਹੈਗੀਆਂ। ਵੀ ਆਹ ਜਿਹੜਾ ਚੱਲਦਾ ਰੌਲਾ ਲਾਈਕ ਵਿਊ ਕਮੈਂਟ ਕਮੁੰਟ ਵਾਲਾ, ਉਹ ਆਪਾਂ ਕਦੇ ਨਹੀਂ ਕੀਤਾ ਹੈਗਾ, ਸਾਡਾ ਦਿਲ ਨਹੀਂ ਮੰਨਦਾ ਬਾਈ, ਠੀਕ ਆ। ਤੇ ਬਾਕੀ ਯਾਰ ਜਸਟਿਸ ਫਾਰ ਸਿੱਧੂ ਮੂਸੇਵਾਲਾ ਆਪਣਾ ਲਿਖਣਾ ਫਰਜ਼ ਬਣਦਾ ਹੈ ਨਾ। ਸਾਨੂੰ ਬਹੁਤ ਕਹਿੰਦੇ ਤੁਸੀਂ ਬਾਹਲਾ ਲਿਖਦੇ ਹੋ, ਘੱਟ ਲਿਖਦੇ ਹੋ, ਕਿਉਂ ਲਿਖਦੇ ਹੋ, ਬਾਹਲੇ ਸਵਾਲ ਜਵਾਬ ਹੁੰਦੇ ਆ, ਪਰ ਬਈ ਸਾਡਾ ਫਰਜ਼ ਬਣਦਾ ਸੀ ਲਿਖਾਂਗੇ ਜਸਟਿਸ ਫਾਰ ਸਿੱਧੂ ਮੂਸੇਵਾਲਾ।
ਤੇ ਲਓ ਜੀ, ਵੀਰਾ ਗੁਲਾਬ ਸਿੱਧੂ ਆਪਣੇ ਨਾਲ ਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਜਾ ਰਹੇ ਹਾਂ ਜੀ ਮੂਸੇ, ਸਿੱਧੂ ਬਾਈ ਦੀ ਅੱਜ ਬਰਸੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਪਿੱਛੇ ਮੈਂ ਵੀਡੀਓ ਵੀ ਪਾਈ ਆ, ਤੁਸੀਂ ਦੇਖ ਹੀ ਲਈ। ਤੇ ਬਰਸੀ ਤੇ ਜਾਂਦੇ ਹੋਏ ਪਿੰਡ
ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ।
ਅੱਜ ਤੋਂ 3 ਸਾਲ ਪਹਿਲਾਂ ਉਹ ਜਿਹੜੀਆਂ ਸ਼ਕਤੀਆਂ ਸੀ ਦੇਸ਼ ਵਿਰੋਧੀ, ਜਿਨ੍ਹਾਂ ਨੂੰ ਉਹ ਚੰਗਾ ਨਹੀਂ ਲੱਗਦਾ ਸੀ ਕਿ ਉਹ ਇਲਾਕੇ ਲਈ ਕੁਝ ਕਰਨਾ ਚਾਹੁੰਦਾ ਹੈ, ਪੰਜਾਬ ਲਈ ਕੁਝ ਕਰਨਾ ਚਾਹੁੰਦਾ ਹੈ, ਇਸ ਦੇਸ਼ ਲਈ ਕੁਝ ਕਰਨਾ ਚਾਹੁੰਦਾ ਹੈ, ਉਹਨਾਂ ਸ਼ਕਤੀਆਂ ਨੇ ਸਾਡੇ ਕੋਲੋਂ ਸਦਾ ਲਈ ਖੋਹ ਲਿਆ। ਦਾਸ ਨੂੰ ਹੁਕਮ ਹੋਇਆ ਹੈ ਪਰਿਵਾਰ ਵੱਲੋਂ ਵੀ ਸਿਰਫ ਦੋ ਤਿੰਨ ਬੁਲਾਰੇ ਹੀ ਬੋਲਣਗੇ, ਕਿਉਂਕਿ ਬੜਾ ਖੂਬਸੂਰਤ ਸ਼ਬਦ ਹੈ, ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ, ਮੜ੍ਹੀਆਂ ਤੇ ਮੇਲੇ ਲੱਗਦੇ, ਲੋਕੀ ਨਾਂ ਲੈਂਦੇ ਨੇ। ਅੱਜ ਤੁਸੀਂ ਐਡੀ ਵੱਡੀ ਤਾਦਾਦ ਦੇ ਵਿੱਚ ਇਕੱਠੇ ਹੋ ਕੇ ਇੱਥੇ ਆਏ ਆ ਸਿੱਧੂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ।
ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚੇ ਆ, ਇੰਨਾ ਵੀ ਕਰ ਪਾਉਂਦੇ। ਜਿਸ ਤਰ੍ਹਾਂ ਸਟੇਟ ਨੇ ਸਰਕਾਰ ਨੇ ਢੀਠਤਾ ਧਾਰੀ ਹੈ, ਇੱਕ ਸਹੁੰ ਖਾਧੀ ਹੈ ਵੀ ਸਿੱਧੂ ਮੂਸੇਵਾਲੇ ਦੀ ਜਿੱਥੇ ਕਿਤੇ ਵੀ ਕੰਪਲੇਂਟ ਆਉਂਦੀ ਹੈ, ਉਹਨੂੰ ਚੁੱਕਣਾ ਨਹੀਂ, ਉਹਨੂੰ ਨੱਪਣਾ। ਚਾਹੇ ਅਸੀਂ ਦੂਜੀ ਬਰਸੀ ਮਨਾਈ, ਸਾਡਾ ਬਣਿਆ ਬਣਾਇਆ ਰਾਸ਼ਨ ਅਸੀਂ ਜਾ ਕੇ ਗਊਸ਼ਾਲਾ 'ਚ ਪਾ ਕੇ ਆਏ, ਉਸੇ ਦਿਨ ਇਹਨਾਂ ਨੇ ਅੰਮ੍ਰਿਤਪਾਲ ਨੂੰ ਫੜਨਾ ਸੀ। ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਆ। ਹਰ ਸਾਡਾ ਜਿਹੜਾ ਸਮਾਗਮ ਹੈ ਜੋ ਪੁੱਤ ਦੀ ਯਾਦ ਦੇ ਵਿੱਚ ਕਰਦੇ ਆ, ਇੱਕ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਲਈ ਕਰਦੇ ਆ, ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਹਰ ਵਾਰ ਅੜਿੱਕਾ ਪਾਇਆ ਜਾਂਦਾ ਹੈ। ਤੁਸੀਂ ਸਾਰਿਆਂ ਨੇ ਵੇਖਿਆ ਹੋਣਾ, ਇੱਕ ਲੋਕ ਕਿੱਥੋਂ ਤੱਕ ਜਾਂਦੇ ਨੇ, ਪੁੱਤ ਨੂੰ ਮਾਰ ਦਿੱਤਾ, ਅਸੀਂ ਜਰ ਲਿਆ, ਅਸੀਂ ਸਮਝ ਲਿਆ ਅਕਾਲ ਪੁਰਖ ਦਾ ਭਾਣਾ।